सब ने तो डी जी पी साहब ने एक ऑपरचुनिटी दी है कि मैं इस पावन धरती के उतौर अपना डी एच जी का सफर शुरू कराँ मेरे लिए बहुत ही रब वालों दिखती एक ताद है तो है मैं कोशिश करा कि अभी तंग अपने फर्जा नीरी टीम मेरे आस पास बैठी है जो पहले एस एस पी साहब ने बड़ा अच्छा काम कर रहे हैं जो मेरे पहले मेरे डी एहब मैं दस के गए हैं ਅਲ ਸਹਿਲ ਅਦਿੱਤਿਆ ਮਨਿੰਦਰ ਦਰਜਿੰਦਰ ਬਹੁਤ ਐਕਸਲੈਂਟ ਕੰਮ ਕਰ ਰਹੇ ਹਨ ਜਿਹੜੀ ਆਉਣ ਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰੰਗਰੇਤੀ ਕੋਈ ਤੁਸੀਂ ਕੋਈ ਉਹਦੇ ਵਿੱਚ ਕੋਈ ਵਾਧਾ ਕਰਾਂਗੇ ਜਾਂ ਕੋਈ ਇਸ ਨੂੰ ਹੋਰ ਬਿਹਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਜਿਸੀਨਾ ਕੋਸ਼ਿਸ਼ ਕਰਾਂਗਾ ਕਿ ਉਹ ਵੀ ਅੱਛਾ ਕੰਮ ਕਰ ਕਰਾਂਗੇ ਉਹ ਰੇੜੀ ਦੇ ਸੰਕੇ ਨੌਜਵਾਨ ਹੈ ਉਹ ਜ਼ਿਆਦਾਤਰ ਔਮ ਦੀਆਂ ਇਹਨਾਂ ਦਾ ਅਸਾਈਨਮੈਂਟ ਆਇਆ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਜ਼ਬਰਦਸਤ ਫਸੇ ਜਾ ਰਹੇ। ਬੋਲਦੇ ਰਹੀ ਜੇ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਇਹਨਾਂ ਤੋਂ ਰੱਖਣ ਵਾਸਤੇ ਸਾਝੇ। ਪ੍ਰੋਫੈਸਰ ਮੋਟੀਵੇਟਰ ਗੁਰਾਂ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਦੇਸ਼ਵੋਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨ ਸਟ੍ਰੀਮ ਦੇ ਵਿੱਚ ਆਈਏ ਦੇਸ਼ ਦੀ ਚੜ੍ਹਦੇ ਵਿੱਚ ਅਸੀਂ ਆਪਾਂ ਵੱਲ ਚੜ ਕੇ ਆਪਣਾ ਹਿੱਸਾ ਪਾਈਏ। ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਟਿਕਾ ਸਿੱਖੀਏ ਆਪਣੇ ਆਪ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹ ਜੀ ਕਿ ਸਰ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੋਂ ਵੀ ਇਨ ਕੈਂਗਸਟਰ ਕੰਮ ਲੈਂਦੇ ਨੇ ਗੈਂਗਸਟਰਾਂ ਦੇ ਉੱਤੇ ਕਾਫੀ ਜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਉੱਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਇਸ ਲਈ ਸਮਝਦੇ ਪੁਲਿਸ ਕਰਦੇ ਕਿਆ ਮਤਲਬ ਸੈਟ ਸਾਲ ਚਾਰੇ ਅਸੀਂ ਉਸ ਦੇ ਸਾਹਮਣੇ ਬਟਾਲਾ ਹੋ ਜੀ ਜਾਂ ਅਮਰਸਰ ਰੂਰਲ ਦੇ ਵਿੱਚ ਤਦੋਂ ਬਹੁਤ ਸੀ ਜੈ ਗੈਂਗਸਟਰ ਦਾ ਦਬਦਬਾ ਸੀ ਉਸ ਲੈਵਲ ਤੇ ਕੋਈ ਵਕਰੀ ਤੌਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟਿਵ ਕਿ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮ ਜਗਤ ਦਾ ਲੋਕ ਲੈ ਸਕਣ ਉਹ ਗੈਂਗਸਟਰ ਦਾ ਦਬਦਬਾ ਜਿਹੜਾ ਘਟਾਇਆ ਜਾ ਸਕਦਾ ਜਿڑا ਕੋਈ ਕੁਸਚਨ ਕੀਤਾ ਬੜਾ ਵੈਲਟ ਹੈਗਾ ਚੈਲੰਜਸ ਥੇ ਪਰ ਅਸੀਂ ਅਸ਼ੋਰ ਕਰਦੇ ਆ ਕਿ ਉਹਦਾ ਟੀਮ ਜੀਰੇ ਆਸਪਾਸ ਸਹੀ ਹੈ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਇੱਥੇ ਲਾਇਬੀ ਇਸੇ ਕਰਕੇ ਗਿਆ ਤੁਹਾਨੂੰ ਇਹ ਇਹ ਸਰਕਾਰ ਤੇ ਮੇਰੇ ਡਿਗਰੀਸ ਆ ਬਿੱਟਰ ਜਾ ਰਹੀਆਂ ਮੈਂ ਇਸ ਵਾਰ ਕੀ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈ ਜਾ ਰਹੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਨੰਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਚਿੱਤੇ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਹੈ ਕਈਆਂ ਖੇਪਾ ਆ ਰਹੀਆਂ ਅਸੀਂ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜੜੀਆਂ ਦੂਜੀਆਂ ਏਜੰਸੀਆਂ ਆ ਕੁਫੀਆਂ ਏਜੰਸੀਆਂ ਉਹਨਾਂ ਨਾਲ ਰਲ ਮਿਲ ਕੇ ਜੋਸੀ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਅਰੈਸਟ ਸ਼ੋ ਸਰ ਪਬਲਿਕਾ ਦੇ ਨਾਲ ਕਾਫੀ ਤੁਹਾਡਾ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਤੌਰ ਐਸਐਸਪੀ ਵੀ ਜਾਂ ਜਿਹੜੇ ਪਬਲਿਕ ਨੂੰ ਤੁਸੀਂ ਗਾਥੀ ਪ੍ਰਕਰਾਸ ਦਿੰਦੇ ਹੋ ਰੇਜ ਵੱਡੀ ਆ ਪਬਲਿਕ ਦੇ ਨਾਲ ਉਸੇ ਤਰ੍ਹਾਂ ਦੇ ਤਾਲ ਮਿਲ ਰਹੇਗਾ ਜੀ ਕਿ ਆਪ ਵੀ ਲੋਕ ਵੀ ਆ ਕੇ ਆਪਣੇ ਮੁਸ਼ਕਲ ਰਸ ਨੂੰ ਹੱਲ ਕਰਨਾ ਪਹਿਲੇ ਦੱਸੇ ਜਾ ਰਹੇ ਹਾਂ ਵੀ ਆਪ ਪਬਲਿਕ ਸਰਵੈਂਟ ਤੇ ਸਾਡਾ ਕੰਮ ਹੀ ਅਕਲ ਲੋਕ ਸੇਵਾ ਹੈ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭਿਤਾ ਦੀ ਜਿਹੜੀ ਰੀਤ ਹੈ ਜੀ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ ਕਿਉਂਕਿ ਕਿਤੇ 24 ਇੰਟੂ 7 ਮੈਂ ਅਵੇਲੇਬਲ ਹਾਂ ਮੇਰੇ ਅਫਸਰ ਸਰ ਥੈਂਕ ਯੂ ਸਰ ਥੈਂਕ ਯੂ